ਦਿਲ ਜਿਹੜਾ ਬੰਦੇ ਦੇ ਬੰਦ ਮੁੱਠੀ ਦੇ ਆਕਾਰ ਦਾ, ਜਿੰਨਾ ਚਿਰ ਇਹ ਧੜਕਦਾ ਰਹਿੰਦਾ ਬੰਦੇ ਦੇ ਸਵਾਸ ਚੱਲਦੇ ਹੈ। ਜਦੋਂ ਇਹ ਧੜਕਣਾ ਬੰਦ ਹੋ ਜਾਂਦਾ ਹੈ ਤਾਂ ਬੰਦਾ ਫਿਰ ਪੂਰਾ ਸਮਝਿਆ ਜਾਂਦਾ। ਦਿਲ ਸਾਡੀ ਜਿਹੜੀ ਬਾਡੀ ਦਾ ਬਹੁਤ ਹੀ ਜ਼ਰੂਰੀ ਔਰਗਨ ਆ ਅਤੇ ਆਮ ਇਹਨੂੰ ਆਪਾਂ ਬੋਲ ਚਾਲ ਦੇ ਵਿੱਚ ਵਰਤਦੇ ਵੀ ਹਾਂ, ਜਿਵੇਂ ਮੁੰਡਾ ਦਿਲ ਦਾ ਨਹੀਂ ਮਾੜਾ, ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ, ਦਿਲ ਨਹੀਂ ਛੱਡਣਾ, ਦਿਲ ਲਾ ਕੇ ਪੜ੍ਹਾਈ ਕਰਨੀ ਹੈ। ਮਤਲਬ ਇਹ ਬਹੁਤ ਹੀ ਅਹਿਮ ਅੰਗ ਹੋਣ ਦੇ ਨਾਲ ਨਾਲ ਆਪਣੇ ਆਮ ਬੋਲ ਚਾਲ ਦੇ ਵਿੱਚ, ਅਖੌਤਾਂ ਕਹਾਵਤਾਂ ਦੇ ਵਿੱਚ ਵੀ ਇਹ ਵਰਤਿਆ ਜਾਂਦਾ। ਸੁਰਜੀਤ ਪਾਤਰ ਨੇ ਵੀ ਇਹਦੇ ਬਾਰੇ ਦੋ ਲਾਈਨਾਂ ਲਿਖੀਆਂ। ਖੋਲ੍ਹ ਲੈਂਦਾ ਦਿਲ ਨੂੰ ਜੇ ਯਾਰਾਂ ਦੇ ਨਾਲ, ਅੱਜ ਖੋਲ੍ਹਣਾ ਨਾ ਪੈਂਦਾ ਔਜ਼ਾਰਾਂ ਦੇ ਨਾਲ। ਮਤਲਬ ਆਪਣਾ ਦਿਲ ਦਾ ਦਰਦ, ਦਿਲ ਦੇ ਦੁੱਖੜੇ ਇੱਕ ਦੂਜੇ ਦੇ ਨਾਲ ਸਾਂਝੇ ਕਰਦੇ ਰਹਿਣਾ ਚਾਹੀਦਾ ਅਤੇ ਕਰ ਲੈਣੇ ਚਾਹੀਦੇ ਹੈ। ਅਤੇ ਇਹ ਅੱਜ ਆਪਾਂ ਜਿਹੜੀ ਜਾਣਕਾਰੀ ਲੈ ਕੇ ਆਏ ਹਾਂ, ਦਿਲ ਨੂੰ ਮਜ਼ਬੂਤ, ਤੰਦਰੁਸਤ, ਸਿਹਤਮੰਦ ਰੱਖਣ ਦੇ ਨਾਲ ਸੰਬੰਧਿਤ ਹੀ ਹੈ। ਵੀਡੀਓ ਨੂੰ ਸੁਣਨਾ, ਆਸ ਹੈ ਕਿ ਤੁਹਾਨੂੰ ਵੀਡੀਓ ਜ਼ਰੂਰ ਚੰਗੀ ਲੱਗੇਗੀ। ਦਿਲ ਦੇ ਰੋਗ ਹੈ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਹੇ ਹੈ। ਬਹੁਤ ਛੋਟੀ ਛੋਟੀ ਉਮਰ ਦੇ ਵਿੱਚ ਵੀ ਹਾਰਟ ਅਟੈਕ ਆ ਰਹੇ ਹੈ। ਨਸਾਂ ਦੀ ਬਲੋਕੇਜ ਹੋ ਰਹੀ ਹੈ ਅਤੇ ਹੋਰ ਵੀ ਬਹੁਤ ਜ਼ਿਆਦਾ ਸਮੱਸਿਆਵਾਂ ਆ ਰਹੀਆਂ, ਖਾਸ ਕਰਕੇ ਜਿਵੇਂ ਕੋਲੈਸਟਰੋਲ ਦਾ ਵਧਣਾ, BP ਦਾ ਵਧਣਾ ਜਾਂ BP ਦਾ ਘਟਣਾ, ਦਿਲ ਦੀ ਧੜਕਣ ਦਾ ਵਧਣਾ। ਦਿਲ ਨਾਲ ਸੰਬੰਧਿਤ ਜਿੰਨੇ ਵੀ ਰੋਗ ਹੈ, ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਅਰਜਨ ਛਾਲ ਦਾ ਕਾੜ੍ਹਾ ਜਿਹੜਾ ਬਣਾ ਕੇ ਪੀਓ ਅਤੇ ਜਾਣੋ ਕਾੜ੍ਹਾ ਬਣਾਉਣ ਦੀ ਆਸਾਨ ਵਿਧੀ ਕੀ ਹੈ। ਇਹਦੇ ਬੈਨੀਫਿਟ ਬਹੁਤ ਜ਼ਿਆਦਾ ਹੈ। ਅਰਜਨ ਦੀ ਛਾਲ ਦਾ ਜਿਹੜਾ ਸੇਵਨ ਹੈ, ਅਰਜਨ ਦਾ ਇੱਕ ਦਰਖਤ ਹੁੰਦਾ, ਉਹਦਾ ਇੱਕ ਛਿੱਲੜ ਹੁੰਦਾ ਜਿਹੜਾ ਬਾਹਰਲਾ ਬਾਰਕ ਕਹਿ ਦਿੰਦੇ, ਅਰਜਨ ਬਾਰਕ, ਉਹ ਸੱਕ ਜਾਂ ਛਿੱਲੜ ਨੂੰ ਛਾਲ ਕਹਿੰਦੇ ਆ। ਇਹ ਪੰਸਾਰੀ ਤੋਂ ਆਮ ਮਿਲ ਜਾਂਦੀ ਹੈ। ਨਹਿਰਾਂ ਸੂਇਆਂ ਦੇ ਦੁਆਲੇ ਵੀ ਇਹ ਦਰਖਤ ਲੱਗੇ ਹੋਏ ਮਿਲ ਜਾਂਦੇ ਆ। ਅਰਜਨ ਦੀ ਛਾਲ ਦਾ ਜਿਹੜਾ ਸੇਵਨ ਕਰਨਾ, ਉਹ ਸਾਡੀ ਪਾਚਨ ਪ੍ਰਣਾਲੀ ਨੂੰ ਸੁਧਾਰਦਾ ਹੈ। ਜੇਕਰ ਸਾਡੀ ਪਾਚਨ ਪ੍ਰਣਾਲੀ ਸਹੀ ਹੋ ਜੇ ਤਾਂ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਜੇ ਲੱਗੀਆਂ ਤਾਂ ਹਟ ਜਾਣਗੀਆਂ ਅਤੇ ਨਹੀਂ ਤਾਂ ਲੱਗਦੀਆਂ ਨਹੀਂ, ਕਿਉਂਕਿ ਹਰ ਬਿਮਾਰੀ ਦਾ ਜਿਹੜਾ ਹੈਗਾ ਸੰਬੰਧ ਉਹ ਇੱਕ ਮਨ ਨਾਲ ਜੁੜਿਆ ਹੁੰਦਾ ਅਤੇ ਦੂਸਰਾ ਪੇਟ ਦੇ ਨਾਲ ਜੁੜੀ ਹੁੰਦੀ ਹੈ। ਪੇਟ ਦਾ ਮਤਲਬ ਵੀ ਕੁਝ ਸਾਡੇ ਖਾਣ ਪੀਣ ਦੇ ਜਿਹੜੇ ਹੈਗੇ ਗਲਤ ਤੌਰ ਤਰੀਕੇ ਹੈ, ਗਲਤ ਖਾਣ ਪੀਣ ਹੈ, ਉਹਦਾ ਕਰਕੇ ਬਿਮਾਰੀਆਂ ਹੁੰਦੀਆਂ।
ਅਤੇ ਸਾਡੇ ਸਰੀਰ ਦੇ ਵਿੱਚ ਜਿਹੜਾ ਚੰਗਾ ਕੋਲੈਸਟਰੋਲ ਹੈ, ਉਹਦੇ ਵਾਧੇ ਲਈ ਵੀ ਇਹ ਬੇਹੱਦ ਕਾਰਗਰ ਹੁੰਦਾ। ਅਰਜਨ ਦੀ ਸਾਲ ਤੋਂ ਜਾਂ ਅਰਜਨ ਦਾ ਜਿਹੜਾ ਹੈਗਾ ਛਿੱਲੜ ਹੈ, ਉਹਦੇ ਤੋਂ ਕਾੜ੍ਹਾ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਨਾਲ ਸਾਨੂੰ ਅਣਗਿਣਤ ਫਾਇਦੇ ਮਿਲਦੇ ਆ। ਅਰਜਨ ਦਾ ਦਰਖਤ, ਜਿਵੇਂ ਕਿ ਆਪਾਂ ਦੱਸਿਆ ਵੀ ਇੱਕ ਬਹੁਤ ਵੱਡਾ ਆਕਾਰੀ ਦਰਖਤ ਬਣ ਜਾਂਦਾ ਹੈ, ਜਿਸ ਦਾ ਸੱਕ ਜਾਂ ਸਾਲ ਬੇਹੱਦ ਫਾਇਦੇਮੰਦ ਹੁੰਦੀ ਹੈ। ਇਸੇ ਸੱਕ ਨੂੰ ਅਰਜਨ ਸਾਲ ਕਿਹਾ ਜਾਂਦਾ, ਕਿਉਂਕਿ ਅਰਜਨ ਇਹਦਾ ਦਰਖਤ ਦਾ ਨਾਮ ਹੈ ਅਤੇ ਉਹਦਾ ਜਿਹੜਾ ਬਾਹਰਲਾ ਛਿੱਲੜ ਹੈ, ਉਹਨੂੰ ਸਾਲ ਕਿਹਾ ਜਾਂਦਾ। ਦਿਲ ਨਾਲ ਸੰਬੰਧਿਤ ਕਈ ਪ੍ਰਕਾਰ ਦੇ ਰੋਗਾਂ ਨੂੰ ਦੂਰ ਕਰਨ ਲਈ ਅਰਜਨ ਸਾਲ ਨੂੰ ਇੱਕ ਔਸ਼ਧੀ ਵਜੋਂ ਵਰਤਿਆ ਜਾਂਦਾ। ਆਯੁਰਵੈਦ ਦੇ ਵਿੱਚ ਇਹਨੂੰ ਪੁਰਾਣੇ ਸਮੇਂ ਤੋਂ ਵਰਤਿਆ ਜਾ ਰਿਹਾ। ਅਰਜਨ ਸਾਲ ਦੇ ਸੇਵਨ ਸਦਕਾ ਸਾਡੀ ਜਿਹੜੀ ਪਾਚਨ ਪ੍ਰਣਾਲੀ ਦੇ ਵਿੱਚ ਬਹੁਤ ਹੀ ਇੰਪਰੂਵਮੈਂਟ ਆਉਂਦੀ ਹੈ। ਸਾਡੇ ਸਰੀਰ ਦੇ ਵਿੱਚ ਗੁੱਡ ਕੋਲੈਸਟਰੋਲ ਹੈ ਜਿਹੜਾ, ਉਹ ਵਾਧਾ ਉਹਦੇ ਨਾਲ ਪੈਦਾ ਹੁੰਦਾ। ਅਰਜਨ ਸਾਲ ਤੋਂ ਕਾੜ੍ਹਾ ਤਿਆਰ ਕੀਤਾ ਜਾਂਦਾ, ਜਿਹੜਾ ਕਿ ਪੀਣ ਦੇ ਲਈ ਬਹੁਤ ਹੀ ਜ਼ਾਇਕੇਦਾਰ ਹੈ ਅਤੇ ਨਾਲ ਦੀ ਨਾਲ ਇਹ ਸਾਡੀ ਹੈਲਥ ਦੇ ਲਈ ਬਹੁਤ ਹੀ ਫਾਇਦੇਮੰਦ ਹੈ। ਜੇਕਰ ਰੱਬ ਨਾ ਕਰੇ ਤੁਹਾਨੂੰ ਜਾਂ ਤੁਹਾਡੇ ਕਿਸੇ ਸਕੇ ਸੰਬੰਧੀ ਨੂੰ ਕੋਈ ਦਿਲ ਨਾਲ ਸੰਬੰਧਿਤ ਕੋਈ ਬਿਮਾਰੀ ਹੈ, ਜਾਂ ਪਾਚਨ ਪ੍ਰਣਾਲੀ ਕਮਜ਼ੋਰ ਹੈ, ਜਾਂ ਕੋਲੈਸਟਰੋਲ ਜ਼ਿਆਦਾ ਰਹਿੰਦਾ, ਜਾਂ ਨਸਾਂ ਦੇ ਵਿੱਚ ਬਲੋਕੇਜ ਹੈ, ਤਾਂ ਜ਼ਰੂਰ ਇਸ ਦਾ ਕਾੜ੍ਹਾ ਬਣਾ ਕੇ ਪੀਓ। ਆਓ ਆਪਾਂ ਦੱਸਦੇ ਹਾਂ ਵੀ ਇਹਦਾ ਜਿਹੜਾ ਕਾੜ੍ਹਾ ਕਿਵੇਂ ਤਿਆਰ ਕੀਤਾ ਜਾਂਦਾ ਹੈ, ਕੀ ਕੀ ਸਮੱਗਰੀ ਚਾਹੀਦੀ ਹੈ। ਅਰਜਨ ਦੀ ਸਾਲ ਜਾਂ ਸੱਕ ਆ ਜਿਹੜੇ, ਜੇ ਤਾਂ ਤੁਹਾਨੂੰ ਕੋਈ ਦਰਖਤ ਤੋਂ ਮਿਲਦੇ ਤਾਂ ਤੁਸੀਂ ਆਪ ਲਿਆ ਸਕਦੇ ਨੇ, ਪੰਸਾਰੀ ਤੋਂ ਮਿਲ ਜਾਂਦੇ, ਅਦਰਵਾਈਜ਼ ਇਹਦਾ ਪਾਊਡਰ ਮਿਲ ਜਾਂਦਾ। ਜੇ ਸੱਕ ਲਿਆਂਦਾ ਤਾਂ ਉਹਦਾ ਘੱਟੋ ਘੱਟ 1 ਇੰਚ ਦਾ ਟੁਕੜਾ ਜ਼ਰੂਰ ਹੋਵੇ, 1 ਇੰਚ ਉਹਦੀ ਲੰਬਾਈ ਹੋਵੇ ਅਤੇ 1 ਇੰਚ ਉਹਦੀ ਜਿਹੜੀ ਹੈਗੀ ਹੈ ਚੌੜਾਈ ਹੋਵੇ। ਅਤੇ ਉਹਦੇ ਵਿੱਚ 7-8 ਪੱਤੇ ਪਾਉਣੇ ਆਪਾਂ ਤੁਲਸੀ ਦੇ, ਅਤੇ ਅੱਧਾ ਕੁ ਇੰਚ ਦਾ ਟੁਕੜਾ ਆਪਾਂ ਪਾਉਣਾ ਉਹਦੇ ਵਿੱਚ ਅਦਰਕ ਦਾ, ਜਿੰਜਰ ਦਾ। ਇਹਨਾਂ ਨੂੰ ਤੁਸੀਂ ਪਾਣੀ ਦੇ ਵਿੱਚ ਉਬਾਲਣਾ, ਮਤਲਬ 100 ਕੁ ml ਪਾਣੀ ਤੁਸੀਂ ਲੈ ਲੈਣਾ, ਉਹਦੇ ਵਿੱਚ ਉਬਾਲਣਾ, ਇਹਨੂੰ ਅੱਧਾ ਰਹਿਣ ਤੱਕ ਉਬਾਲੀ ਜਾਣਾ, ਲੋ ਫਲੇਮ 'ਤੇ ਉਬਾਲਣਾ ਇਹਨੂੰ। ਜੇ ਤਾਂ ਤੁਸੀਂ ਇਹਦਾ ਸੱਕ ਲਿਆ, ਫਿਰ ਤਾਂ ਤੁਸੀਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ, ਅਤੇ ਅਦਰਵਾਈਜ਼ ਜੇ ਉਹ ਪਾਊਡਰ ਰੂਪ ਦੇ ਵਿੱਚ ਪੰਸਾਰੀ ਤੋਂ ਲਿਆ, ਫਿਰ ਆਪਾਂ ਉਹਨੂੰ ਧੋ ਨਹੀਂ ਸਕਦੇ। ਫਿਰ ਉਹਨੂੰ ਤੁਸੀਂ ਇੱਕ ਚਮਚ ਇੱਕ ਗਲਾਸ ਪਾਣੀ ਦੇ ਮਗਰ ਪਾਓ ਅਤੇ ਉਹਨੂੰ ਉਬਾਲੋ ਸੇਮ ਅੱਗ 'ਤੇ, ਲੋ ਫਲੇਮ 'ਤੇ, ਅਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ ਮੌਸਮ ਦੇ ਮੁਤਾਬਕ। ਜੇ ਸਰਦੀ ਹੈ ਤਾਂ ਕੋਸਾ ਕੋਸਾ, ਜੇ ਗਰਮੀ ਹੈ ਤਾਂ ਥੋੜ੍ਹਾ ਜਿਹਾ ਠੰਡਾ ਹੋਣ 'ਤੇ।
ਬਹੁਤਾ ਜ਼ਿਆਦਾ ਇਹਨੂੰ ਉਬਾਲਣ ਦੀ ਨਹੀਂ ਲੋੜ। ਜੇਕਰ ਇਹਨੂੰ ਤੁਸੀਂ ਬਿਨਾਂ ਉਬਾਲੇ ਵਰਤਣਾ ਤਾਂ ਫਿਰ ਰਾਤ ਨੂੰ ਇਹਦੇ ਵਿੱਚ ਗਰਮ ਪਾਣੀ ਪਾ ਦਿਓ ਗਲਾਸ ਦੇ ਵਿੱਚ, ਇੱਕ ਚਮਚ ਇਹ ਪਾ ਦਿਓ, ਸਾਰੀ ਰਾਤ ਉਹਨੂੰ ਪਿਆ ਰਹਿਣ ਦਿਓ, ਸੁਬਾਹ ਤੁਸੀਂ ਉਸ ਪਾਣੀ ਨੂੰ ਪੀ ਸਕਦੇ ਹੋ। ਦੋਨੋਂ ਹੀ ਤਰੀਕੇ ਨਾਲ ਜਿਹੜਾ ਸਵੇਰੇ ਸਵੇਰੇ ਪੀਤਾ ਇਹ ਬਹੁਤ ਹੀ ਫਾਇਦੇਮੰਦ ਰਹਿੰਦਾ। ਟੇਸਟ ਦੇ ਲਈ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਗੁੜ, ਜੈਗਰੀ ਐਡ ਕਰ ਸਕਦੇ ਹੋ, ਉਹ ਆਪਣੇ ਟੇਸਟ ਦੇ ਮੁਤਾਬਕ। ਜੇ ਜ਼ਿਆਦਾ ਤੁਸੀਂ ਇਹਨੂੰ ਮਤਲਬ ਮਿੱਠਾ ਨਹੀਂ ਕਰਨਾ ਤਾਂ ਹਲਕਾ ਜਿਹਾ ਮਿੱਠਾ ਪਾ ਕੇ ਵਿੱਚ ਇਹਦੇ ਤੁਸੀਂ ਹਾਫ ਲੈਮਨ ਵੀ ਨਿਚੋੜ ਸਕਦੇ ਹੋ। ਇਹਦੇ ਨਾਲ ਜਿਹੜੀ ਤੁਹਾਡੇ ਅੰਤੜੀਆਂ ਦੇ ਵਿੱਚ ਗੰਦਗੀ ਜੰਮੀ ਹੈ ਉਹ ਵੀ ਬਾਹਰ ਨਿਕਲੂ, ਤੁਹਾਡਾ ਖੂਨ ਵੀ ਸਾਫ਼ ਹੋਊ, ਕੋਲੈਸਟਰੋਲ ਘਟੂਗਾ, ਬੰਦ ਨਸਾਂ ਦੀ ਜਿਹੜੀ ਬਲੋਕੇਜ ਆ ਉਹ ਖੁੱਲੂਗੀ, ਓਵਰਆਲ ਜਿਹੜੀ ਬੋਡੀ ਦੀ ਜਿਹੜੀ ਕਾਇਆ ਕਲਪ ਹੋ ਜੂ ਇਹਦੇ ਨਾਲ। ਬੜਾ ਸੌਖਾ ਜਿਹਾ ਅਤੇ ਬੜਾ ਸਸਤਾ ਜਿਹਾ ਸੌਦਾ ਇਹ। ਜਿਹੜੀ ਆਮ ਆਪਾਂ ਰੂਟੀਨ ਦੇ ਵਿੱਚ ਚਾਹ ਬਣਾ ਕੇ ਪੀਂਦੇ ਹਾਂ, ਉਸ ਚਾਹ ਦੇ ਨਾਲੋਂ ਤਾਂ ਇਹ ਕਿਤੇ ਸਸਤਾ ਪੈਂਦਾ। ਪਰ ਇਹਨੂੰ ਆਪਾਂ ਜੇ ਰੂਟੀਨ ਦੇ ਵਿੱਚ, ਖਾਸ ਕਰਕੇ ਸਰਦੀਆਂ ਦੇ ਵਿੱਚ 2-3 ਮਹੀਨੇ ਲਗਾਤਾਰ ਵਰਤ ਲਈਏ ਤਾਂ ਫਿਰ ਆਪਾਂ ਨੂੰ ਕਦੇ ਹਾਰਟ ਨਾਲ ਸੰਬੰਧਿਤ ਕੋਈ ਸਮੱਸਿਆ ਨਹੀਂ ਆ ਸਕਦੀ, ਕਿਉਂਕਿ ਇਹ ਹਾਰਟ ਨੂੰ ਸਵਸਥ ਰੱਖਦਾ, ਉਹਨੂੰ ਮਜ਼ਬੂਤੀ ਦਿੰਦਾ, ਨਾਲ ਦੇ ਨਾਲ ਜਿਹੜਾ ਖੂਨ ਦੇ ਵਿੱਚ ਟੌਕਸਿਨਜ਼ ਹੁੰਦੇ ਹੈ, ਜ਼ਹਿਰੀਲੇ ਤੱਤ ਰਲੇ ਹੁੰਦੇ ਆ, ਉਹਨਾਂ ਨੂੰ ਵੀ ਇਹ ਬਾਹਰ ਕੱਢਦਾ ਹੈ, ਖੂਨ ਦੀ ਵੀ ਸਫਾਈ ਕਰਦਾ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸ਼ੁਕਰੀਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।